ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਸਾਡੇ YouTube vlog ਦੇ ਵਿੱਚ। ਮੈਂ ਆਸ ਕਰਦੀ ਹਾਂ ਕਿ ਤੁਸੀਂ ਸਾਰੇ ਆਪਣੇ ਘਰਾਂ ਦੇ ਵਿੱਚ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸ਼ਾਮ ਦਾ ਟਾਈਮ ਹੋ ਚੁੱਕਿਆ ਸੀ ਤੇ ਸ਼ਾਮ ਨੂੰ ਜਿਹੜੀਆਂ ਘਰਾਂ ਦੀਆਂ ਸੁਆਣੀਆਂ ਹੁੰਦੀਆਂ, ਉਹਨਾਂ ਦਾ ਇੱਕੋ ਹੀ ਸਵਾਲ ਹੁੰਦਾ, ਅੱਜ ਕਿਹੜੀ ਸਬਜ਼ੀ ਬਣਾਈਏ? ਉਹੀ ਗੱਲਾਂ ਮੈਂ ਮੰਮੀ ਨੂੰ ਪੁੱਛ ਰਹੀ ਸੀ ਵੀ ਅੱਜ ਆਪਾਂ ਕੀ ਸਬਜ਼ੀ ਬਣਾਈਏ, ਕਿਉਂਕਿ ਗਰਮੀ ਦੇ ਵਿੱਚ ਕੱਦੂ ਤੋਰੀਆਂ ਹਰੇਕ ਘਰ ਦੇ ਵਿੱਚ ਆਪਾਂ ਬਣਾਉਣੇ ਹੈਗੇ ਜਾਂ ਕਦੇ ਕਦੇ ਦਾਲ ਬਣਾ ਲੈਂਦੇ ਹੈਗੇ। ਅਤੇ ਕੱਦੂ ਤੋਰੀਆਂ ਕਿਹਦੇ ਕਿਹਦੇ ਫੇਵਰੇਟ ਨੇ, ਉਹ ਤੁਸੀਂ ਕਮੈਂਟ ਬਾਕਸ 'ਚ ਦੱਸਿਓ। ਮਾਲਵੇ ਵਾਲੇ ਤਾਂ ਜਿਵੇਂ ਕੱਦੂ 'ਚ ਦੁੱਧ ਪਾ ਕੇ, ਅਸੀਂ ਤਾਂ ਬਣਾਉਣੇ ਹੀ ਦੁੱਧ ਪਾ ਕੇ ਹੈਗੇ। ਅਤੇ ਮੰਮੀ ਮੈਨੂੰ ਕਹਿੰਦੇ ਸਬਜ਼ੀ ਕੱਟਣੀ ਆ ਤਾਂ ਇੱਧਰ ਆਹ ਲੌਬੀ ਵਾਲੇ ਬੈੱਡ 'ਤੇ ਬਹਿ ਕੇ ਕੱਟ ਲਈ ਚੱਲ। ਅਤੇ ਲਾਈਟ ਔਨ ਕਰ ਗਏ।
ਸਨੀ ਦੇ ਡੈਡੀ ਡਿਊਟੀ ਤੋਂ ਆਏ, ਅਸੀਂ ਰੋਟੀ ਪਹਿਲਾਂ ਬਣਾ ਚੁੱਕੇ ਸੀਗੇ ਤੇ ਕਹਿੰਦੇ ਚਲ ਦੋ ਕੁ ਰੋਟੀਆਂ ਖਾਣੀਆਂ। ਜੇ ਤਵੇ 'ਤੇ ਗਰਮ ਕਰਦੇ ਹਾਂ ਤਾਂ ਰੜ ਜੇ ਜਾਂਦੀਆਂ, ਇਹ ਸਖਤ ਜਿਹੀ ਖਾਦੇ ਖਾਂਦੇ ਨਹੀਂ। ਮੈਕਰੋ 'ਚ ਕਰ ਲਈਆਂ, ਜਮਾਂ ਤਾਜ਼ੀਆਂ ਵਰਗੀਆਂ ਹੋ ਗਈਆਂ। ਚਲੋ ਜੀ, ਇਹਦਾ ਸੁੱਖ ਤਾਂ ਹੁੰਦਾ ਹੀ ਹੈ ਚੀਜ਼ਾਂ ਦਾ ਘਰੇ ਆਈਆਂ ਦਾ।
ਸਹੀ ਗੱਲ ਆ ਮੰਮੀ, ਦੇਖੋ ਮੈਕਰੋ ਦੇ ਨਾਲ ਹੀ ਆਪਾਂ ਜਦੋਂ ਕਈ ਵਾਰੀ ਪਹਿਲਾਂ ਸਮੋਸੇ ਲੈ ਆਉਣੇ ਆ, ਸਮੋਸੇ ਵੀ ਤੁਰੰਤ ਗਰਮ ਕਰ ਲੈਂਦੇ ਹਾਂ, ਤਾਂ ਐਵੇਂ ਲੱਗਦਾ ਸਮੋਸੇ ਜਿਵੇਂ ਹੁਣੇ ਹੁਣੇ ਬਣਾਏ ਹੁੰਦੇ ਨੇਗੇ।
ਹੂੰ।
ਹੁਣ ਦੇਖੋ ਰੋਟੀਆਂ ਵੀ ਸਾਡੀਆਂ ਦੋ ਮਿੰਟਾਂ ਦੇ ਵਿੱਚ, ਦੋ ਮਿੰਟ ਤਾਂ ਲੱਗਦੇ ਵੀ ਨਹੀਂ, ਵਿਦਇਨ ਵਨ ਮਿੰਟ ਦੇ ਵਿੱਚ ਆਪਣਾ ਜਿਹੜਾ ਤਿਆਰ ਹੋ ਜਾਂਦਾ ਹੈਗਾ। ਅਤੇ ਦੂਜੇ ਪਾਸੇ ਹੁਣ ਮੰਮੀ ਨਾਲ ਦੀ ਨਾਲ ਪਿਆਜ਼ ਵਗੈਰਾ ਕੱਟ ਰਹੇ ਨੇਗੇ। ਇਹ ਗੱਲ ਜਮਾਂ ਸਹੀ ਹੈਗੀ ਵੀ ਜੇ ਸੱਸ ਚੰਗੀ ਆ ਨਾ, ਉਹਨੂੰ ਕੰਮ ਕਾਰ ਦਾ ਪੂਰਾ ਹਿਸਾਬ ਹੈਗਾ, ਤਾਂ ਉਹਦੀ ਨੂੰਹ ਵੀ ਹੰਡਰਡ ਪਰਸੈਂਟ ਸ਼ੋਅਰ ਆ ਕਿ ਉਹਦੇ ਕਦਮਾਂ 'ਤੇ ਚੱਲਦੀ ਆ। ਉਵੇਂ ਹੀ ਮੇਰੇ ਨਾਲ ਹੋਇਆ, ਜਦੋਂ ਮੇਰੀ ਮੈਰਿਜ ਹੋਈ ਸੀ, ਮੈਨੂੰ ਕੋਈ ਕੰਮ ਨਹੀਂ ਐਵੇਂ ਕਹਾਂ ਵੀ ਮੈਨੂੰ ਕਰਨਾ ਆਉਂਦਾ ਸੀ, ਹਿਸਾਬ ਹੀ ਨਹੀਂ ਹੁੰਦਾ ਸੀ ਮੈਨੂੰ, because ਮੇਰੀ ਸਟੱਡੀ ਹੋਸਟਲ ਦੀ ਸੀਗੀ। ਪਰ ਇੱਥੇ ਆ ਕੇ ਮੈਂ ਮੰਮੀ ਤੋਂ ਬਹੁਤ ਕੁਝ ਸਿੱਖਿਆ ਅਤੇ ਹੁਣ ਮੈਂ ਚਲੋ ਸੋਚਿਆ ਵੀ ਹੁਣ ਆਪਾਂ ਭਾਂਡੇ ਵਗੈਰਾ ਸਾਫ਼ ਕਰ ਦਈਏ। ਮਾਲਵੇ ਵਾਲੇ ਤਾਂ ਹੀ ਕਹਿੰਦੇ ਹੁੰਦੇ ਵੀ ਭਾਂਡੇ ਮਾਂਜ ਦਈਏ। ਭਾਂਡਿਆਂ ਦਾ ਢੇਰ ਲੱਗਿਆ ਹੋਇਆ ਹੈਗਾ, ਜਿਉਂਦੇ ਜੀਆਂ ਦੇ ਭਾਂਡੇ ਹੁੰਦੇ ਨੇ। ਪਰ ਬਹੁਤ ਸਾਰੀਆਂ ਕੁੜੀਆਂ ਸੋਚਦੀਆਂ ਨੇ ਵੀ ਹਾਏ, ਭਾਂਡਿਆਂ ਦੇ ਨਾਮ 'ਤੇ ਉਹਨਾਂ ਨੂੰ ਮੌਤ ਪੈ ਜਾਂਦੀ ਹੈਗੀ ਵੀ ਭਾਂਡੇ ਨਹੀਂ ਮਾਂਜਣੇ ਹੈਗੇ, ਹੈ ਨਾ। ਪਰ ਇਹ ਜਿਉਂਦੇ ਜੀਆਂ ਦਾ ਹੀ ਸਾਰਾ ਕੁਛ ਹੁੰਦਾ, ਹੈ ਨਾ। ਆਪਾਂ ਕਰਦੇ ਹਾਂ ਆਪਦੇ ਘਰਾਂ ਦੇ ਕੰਮ, ਜੇ ਆਪਾਂ ਕੰਮ ਤੋਂ ਹੀ ਜੀਅ ਕਤਰਾਈ ਚੱਲੀਏ, ਹੈ ਨਾ, ਫਿਰ ਘਰ ਦੇ ਵਿੱਚ ਵੀ ਵਾਧਾ ਨਹੀਂ ਹੁੰਦਾ ਹੈਗਾ।
ਅਤੇ ਮੈਨੂੰ ਤਾਂ ਸ਼ੁਰੂ ਤੋਂ ਹੀ ਮੇਰੇ ਦਾਦੀ ਜੀ ਇਹ ਕਹਿੰਦੇ ਹੁੰਦੇ ਸੀ ਵੀ ਬਹੁਤ ਸਾਰੀਆਂ ਬੁੜੀਆਂ ਕੀ ਹੁੰਦੀਆਂ, ਗੁਰੂ ਘਰ ਜਾ ਕੇ ਤਾਂ ਕਹਿਣਗੀਆਂ ਭੈਣੇ ਮੈਨੂੰ ਸੇਵਾ ਦੇ ਦੇ ਭਾਂਡਿਆਂ ਦੀ, ਭੈਣੇ ਮੈਨੂੰ ਰੋਟੀਆਂ ਦੀ ਸੇਵਾ ਦੇ ਦੇ, ਐਂ ਕਰਦੇ ਹੈ ਨਾ। ਠੀਕ ਹੈ ਵੀ ਆਪਣੀ ਧਾਰਮਿਕ ਸ਼ਰਧਾ ਜੁੜੀ ਵੀ ਹੈ, ਸਾਨੂੰ ਕਰਨਾ ਚਾਹੀਦਾ, ਪਰ ਜੇ ਉਸੇ ਕੰਮ ਤੋਂ ਆਪਾਂ ਘਰੇ ਆਪਦਾ ਹੈ ਨਾ ਜੀਅ ਚੁਰਾਉਂਦੇ ਆਂਗੇ ਵੀ ਨਾ ਮੈਂ ਨਹੀਂ ਕਰਨਾ ਹੈਗਾ, ਉਹ ਬਹੁਤ ਗਲਤ ਹੈਗਾ। ਪਹਿਲਾਂ ਮੈਂ ਭਾਂਡਿਆਂ ਨੂੰ ਇੱਕ ਵਾਰੀ ਪਾਣੀ ਨਾਲ ਸਿੰਪਲ ਧੋ ਲਿਆ ਸੀ ਵੀ ਜਿਹੜਾ ਵੀ ਕੁਛ ਲੱਗਿਆ ਹੁੰਦਾ ਜੂਠ ਵਗੈਰਾ ਸਾਰੀ ਪ੍ਰੋਪਰ ਲਹਿ ਜਾਂਦੀ ਹੈਗੀ। ਉਸ ਤੋਂ ਬਾਅਦ ਹੈਗਾ ਜਿਹੜਾ ਸਾਬਣ ਦੇ ਨਾਲ ਹੈਗਾ ਆਪਾਂ ਭਾਂਡਿਆਂ ਨੂੰ ਸਾਫ਼ ਕਰਕੇ ਫਿਰ ਦੂਜੇ ਪਾਸੇ ਧੋ ਦਾਂਗੇ। ਕਈ ਵਾਰੀ ਕੀ ਹੁੰਦਾ ਗਾ, ਜਦੋਂ ਆਪਾਂ ਰੈਗੂਲਰਲੀ ਇੱਦਾਂ ਧੋਣ ਲੱਗ ਜਾਂਦੇ ਆਂਗੇ, ਸਾਫ਼ ਕਰਨ ਲੱਗ ਜਾਂਦੇ ਹਾਂ, ਉਹਦੇ ਨਾਲ ਕੀ ਹੋ ਜਾਂਦਾ ਗਾ ਵੀ ਭਾਂਡਿਆਂ ਨੂੰ ਪ੍ਰੋਪਰ ਟਾਈਮ ਜ਼ਿਆਦਾ ਲੱਗਦਾ ਗਾ ਸਗੋਂ ਸਾਫ਼ ਕਰਨ ਦੇ ਵਿੱਚ। ਅਤੇ ਥੋੜ੍ਹੀ ਵੀਡੀਓ ਬਲਰ ਹੋ ਗਈ ਕਿਉਂਕਿ ਮੈਂ ਫਰੰਟ 'ਤੇ ਕੈਮਰਾ ਰੱਖਿਆ ਸੀਗਾ। ਬੜਾ ਹੀ ਟਾਈਮ ਹੋ ਗਿਆ ਸੀਗਾ ਬਲੌਗ ਨਹੀਂ ਕੋਈ ਪਾਇਆ ਸੀਗਾ, ਅਤੇ ਅੱਜ ਸੋਚਿਆ ਮੈਂ ਅਤੇ ਮੰਮੀ ਨੇ ਡਿਸਕਸ ਕੀਤਾ ਕਿ ਆਪਾਂ ਵਲੋਗਿੰਗ ਦੁਬਾਰਾ ਸ਼ੁਰੂ ਕਰੀਏ, ਕਿਉਂਕਿ ਸਾਡੀ YouTube family ਸਾਡੇ ਨਾਲ ਜੁੜੀ ਵੀ ਹੈਗੀ, ਬਹੁਤ ਸਾਰੇ ਕਮੈਂਟਸ ਲਗਾਤਾਰ ਆਉਂਦੇ ਰਹਿੰਦੇ ਨੇਗੇ। ਲਓ ਜੀ, ਭਾਂਡੇ ਤਾਂ ਆਪਾਂ ਫਟਾਫਟ ਕਰਤੇ ਸਾਫ਼, ਉੱਧਰੋਂ ਬੀਬੀ ਵੀ ਆ ਗਈ। ਬੀਬੀ ਪਹਿਲਾਂ ਸੁੱਤੇ ਪਏ ਸੀ, ਮੈਨੂੰ ਪਤਾ ਹੀ ਨਹੀਂ ਲੱਗਿਆ ਵੀ ਕਦੋਂ ਆ ਗਏ। ਚਾਹ ਵਗੈਰਾ ਪਹਿਲਾਂ ਇਹਨਾਂ ਨੇ ਪੀ ਲਈ ਸੀਗੀ, ਫਿਰ ਸੌਂ ਗਏ ਸੀ। ਹੁਣ ਅਸੀਂ ਜ਼ਿਆਦਾਤਰ ਜਿਹੜੇ ਭਾਂਡੇ ਆ ਬਾਹਰਲੇ ਸ਼ੈਂਕਾਂ 'ਤੇ ਸਾਫ਼ ਕਰਦੇ ਆਂਗੇ। ਹਾਂ, ਹੁਣ ਭਾਵੇਂ ਅਸੀਂ ਮਾਡਰਨ ਕਿਚਨ ਤਿਆਰ ਕਰਾ ਲਈ, ਪਰ ਇੱਧਰ ਜ਼ਿਆਦਾ ਮਜ਼ਾ ਸਾਫ਼ ਕਰਨ ਦਾ ਭਾਂਡਿਆਂ ਦਾ ਇੱਧਰ ਹੀ ਆਉਂਦਾ ਗਾ। ਚਮਚੇ ਵਗੈਰਾ ਮੈਂ ਅਲੱਗ ਰੱਖ ਦਿੰਦੀ ਹੁੰਦੀ ਹਾਂ, ਕਿਉਂਕਿ ਜਦੋਂ ਆਪਾਂ ਕੋਈ ਵੀ ਸਬਜ਼ੀ ਵਗੈਰਾ ਖਾਣੀ ਹੁੰਦੀ ਹੈ, ਦਹੀਂ ਖਾਣਾ ਹੁੰਦਾ, ਐਟ ਏ ਟਾਈਮ ਆਪਾਂ ਨੂੰ ਚਮਚੇ ਟੋਕਰੀ ਦੇ ਵਿੱਚ ਲੱਭਦੇ ਨਹੀਂ ਹੁੰਦੇ।
ਇੱਧਰ ਮੰਮੀ ਝੂਲੇ ਤੇ ਬੈਠੀ ਆ।
ਗੁਰਸਿਫਤ ਨੂੰ ਮੈਂ ਦੇਖ ਲਿਆ ਸੀ ਵੀ ਚਲੋ ਝੂਲੇ 'ਤੇ ਬੈਠੀ ਹੈਗੀ। ਐਂ ਬੱਚੇ ਨੂੰ ਨਾ ਦੇਖਦੇ ਰਹੇ ਫਿਰ ਠੀਕ ਰਹਿੰਦਾ, ਹਲੇ ਨਿਆਣੀ ਹੈਗੀ, ਸ਼ਰਾਰਤਾਂ ਵੀ ਕਰਦੀ ਹੈਗੀ। ਇਹ ਵਾਲੀ ਸੈਲਫ 'ਤੇ ਅਸੀਂ ਜ਼ਿਆਦਾਤਰ ਸਮਾਨ ਇਸੇ ਕਰਕੇ ਰੱਖ ਦਿੰਦੇ ਹੈਗੇ ਵੀ ਗੁਰਸਿਫਤ ਥੱਲੇ ਚੀਜ਼ਾਂ ਜਿਹੜੀਆਂ ਚੱਕਦੀ ਹੈਗੀ, ਫਿਰ ਅਸੀਂ ਫੜ ਕੇ ਇੱਕ ਚੀਜ਼ ਉੱਪਰ ਰੱਖਤੀ, ਦੋ ਰੱਖਤੀ, ਅਤੇ ਇਹਦੇ ਨਾਲ ਇੱਕ ਸੈਲਫ ਪੂਰੀ ਭਰ ਜਾਂਦੀ ਹੈਗੀ। ਤਾਂ ਮੈਂ ਇੱਧਰੋਂ ਸਮਾਨ ਚੱਕ ਕੇ ਪਹਿਲਾਂ ਪਿਛਲੀ ਰਸੋਈ ਦੇ ਵਿੱਚ ਰੱਖ ਦਿੱਤਾ। ਸਾਡੇ ਦੋ ਰਸੋਈਆਂ ਨੇਗੀਆਂ, ਇੱਕ ਸਾਡੇ ਕੋਠੀ ਦੇ ਅੰਦਰ ਹੈ, ਇੱਕ ਸਾਡੀ ਬਾਹਰ ਵਾਲੀ। ਪਤਾ ਨਹੀਂ ਲੋਕਾਂ ਦੇ ਇੱਕ ਇੱਕ ਕਿਚਨ ਦੇ ਵਿੱਚ ਸਮਾਨ ਕਿਵੇਂ ਸੈੱਟ ਆ ਜਾਂਦਾ, ਸਾਡੇ ਤਾਂ ਦੋ ਦੇ ਵਿੱਚ ਵੀ ਨਹੀਂ ਸੈੱਟ ਆਉਂਦਾ, ਸਮਾਨ ਹੀ ਕੁਛ ਇੰਨਾ ਜ਼ਿਆਦਾ ਹੁੰਦਾ ਗਾ। ਚਲੋ ਵਸਦੇ ਘਰਾਂ ਦੇ ਵਿੱਚ ਹੀ ਹੁੰਦਾ, ਵਾਹਿਗੁਰੂ ਦੀ ਦੇਣ ਹੁੰਦੀ ਆ, ਹੈ ਨਾ। ਅਤੇ ਇਹ ਵਾਲੀ ਸੈਲਫ ਨੂੰ ਵੀ ਮੈਂ ਸੋਚਿਆ ਵੀ ਹੁਣ ਪ੍ਰੋਪਰ ਸਾਫ਼ ਕਰ ਦਈਏ। ਜਦੋਂ ਸਾਡੇ ਮੰਮੀ ਨੂੰ ਡਿਸਕ ਦੀ ਪ੍ਰੋਬਲਮ ਸੀ ਤਾਂ ਅਸੀਂ ਚੁੱਲ੍ਹਾ ਸੀ ਜਿਹੜਾ ਸੈਲਫ 'ਤੇ ਰੱਖ ਲਿਆ ਸੀ, ਲੱਕੜਾਂ ਲਿਆਂਦੀਆਂ ਸੀ। ਛਟੀਆਂ ਵਗੈਰਾ ਅਸੀਂ ਬਹੁਤ ਘੱਟ ਯੂਜ਼ ਕਰਦੇ ਆਂਗੇ, ਅਤੇ ਇਸੇ ਚੁੱਲ੍ਹੇ 'ਤੇ ਅਸੀਂ ਰੋਟੀ ਵਗੈਰਾ ਬਣਾਉਂਦੇ ਹੁੰਦੇ ਸੀ। ਸਰਦੀਆਂ ਦੇ ਵਿੱਚ ਸਾਗ ਵਗੈਰਾ ਸੇਕਣ ਨੂੰ ਵੀ ਅਸੀਂ ਮੂਹਰੇ ਕੁਰਸੀਆਂ ਡਾਹ ਕੇ ਬਹਿ ਜਾਣਾ, ਬੜਾ ਮਜ਼ਾ ਆਉਣਾ।
ਅਤੇ ਹੁਣ ਸੈਲਫ ਨੂੰ ਸਾਫ਼ ਕਰਨ ਦੇ ਲਈ ਪਹਿਲਾਂ ਮੈਂ ਕੱਪੜਾ ਲੈ ਲਿਆ ਸੀਗਾ, ਉਹਨੂੰ ਹਲਕਾ ਜਿਹਾ ਗਿੱਲਾ ਕਰ ਲਿਆ ਸੀਗਾ, ਥੋੜ੍ਹੇ ਥੋੜ੍ਹੇ ਛਿੱਟੇ ਜਿਹੇ ਮਾਰੇ ਸੀਗੇ, ਕਿਉਂਕਿ ਇੱਧਰ ਜਿਹੜੀ ਮੈਂ ਸੈਲਫ ਵਾਲੀ ਕੰਧ ਹੈਗੀ ਆ ਉਹ ਵੀ ਸਾਫ਼ ਕਰਨੀ ਸੀਗੀ। ਅਤੇ ਇੱਧਰ ਮੈਂ ਹਲਕਾ ਹਲਕਾ ਪਾਣੀ ਛਿੜਕਤਾ ਸੀ। ਪਾਣੀ ਛਿੜਕਣ ਦੇ ਨਾਲ ਇਹ ਹੈਗਾ ਕਿ ਜਦੋਂ ਰੁੱਖੇ ਜੇ ਪਹਿਲਾਂ ਆਪਾਂ ਧੋਈ ਸਾਫ਼ ਕਰ ਦਈਏ, ਉਹਦੇ ਨਾਲ ਉਨੀ ਸਫਾਈ ਜਿਹੀ ਨਹੀਂ ਆਉਂਦੀ ਹੈਗੀ। ਜਿਹੜਾ ਮਤਲਬ ਰੇ ਰੇਤਾ ਵਗੈਰਾ ਤਾਂ ਬਹੁਤ ਘੱਟ ਹੁੰਦਾ ਗਾ, ਬਟ ਇਹ ਹੋ ਜਾਂਦਾ ਗਾ ਵੀ ਆਪਾਂ ਜਦੋਂ ਸਾਫ਼ ਸਫਾਈ ਕਰਦੇ ਰਹੀਏ ਨਾ, ਰੇਤਾ ਰਹਿੰਦਾ ਹੀ ਨਹੀਂ ਹੈਗਾ। ਚੀਜ਼ਾਂ ਹੀ ਹੁੰਦੀਆਂ ਨੇ ਜਿਹੜੀਆਂ ਜ਼ਿਆਦਾ ਆਪਾਂ ਉਹ ਕਰ ਦਿੰਦੇ ਹੈਗੇ, ਰੱਖ ਦਿੰਦੇ ਹੈਗੇ। ਫਿਰ ਹਲਕਾ ਹਲਕਾ ਕੱਪੜਾ ਮਾਰ ਦਈਏ, ਉਹਦੇ ਨਾਲ ਸਾਫ਼ ਸਫਾਈ ਚਮਕਣ ਲੱਗ ਜਾਂਦੀਆਂ ਜਿਹੜੀਆਂ ਸੈਲਫਾਂ ਵਗੈਰਾ ਕੰਧਾਂ 'ਤੇ ਵੀ। ਸਾਨੂੰ ਹੌਲੀ ਹੌਲੀ ਮਤਲਬ ਇੱਦਾਂ ਧਿਆਨ ਦਿੰਦੇ ਰਹਿਣਾ ਚਾਹੀਦਾ ਗਾ। ਅਤੇ ਗੁਰਸਿਫਤ ਮੈਨੂੰ ਪਤਾ ਹੀ ਨਹੀਂ ਲੱਗਿਆ ਕਦੋਂ ਪਿੱਛੇ ਖੜ੍ਹੀ ਟੌਫੀਆਂ ਖਾਈ ਜਾਂਦੀ ਸੀਗੀ।
ਥੱਲੇ ਉਤਰੇ ਪੁੱਤ, ਇੱਥੇ ਦੇਖ ਬੇਲਾਂ 'ਚ ਕੁਛ ਹੁੰਦਾਗਾ, ਕੁਛ ਲੜ ਜਾਂਦਾ ਹੁੰਦਾ ਛੋਟੇ ਬੱਚਿਆਂ ਨੇ। ਚਲੋ ਆਜੋ ਆਜੋ ਆਜੋ। ਨਹੀਂ, ਚਲੋ ਠੀਕ ਹੈ, ਓਕੇ ਬਾਏ।
ਮੰਮੀ।
ਹਾਂਜੀ।
ਮੈਂ ਚਾਹਤੀ ਜਾਉ।
ਹਾਂਜੀ।
ਮੈਂ ਚਾਹਤੇ ਜਾਓ।
ਕੀ ਲਿਆਓ?
ਮੈਂ ਚਾਹਤੇ ਜਾਓ।
ਤੁਹਾਨੂੰ ਛੱਡ ਜਾਵਾਂ ਇੱਥੇ? ਠੀਕ ਹੈ। ਨੋ।
ਬੱਦਲਵਾਈ ਨੂੰ ਦੇਖਦੇ ਹੋਏ ਮੈਂ ਸੋਚਿਆ ਵੀ ਚੱਲ ਆਪਾਂ ਮੋਟਰ ਛੱਡ ਦਈਏ, ਕਈ ਵਾਰੀ ਲਾਈਟ ਵਗੈਰਾ ਚਲੀ ਜਾਂਦੀ ਆ, ਫਿਰ ਪਾਣੀ ਤੋਂ ਬਿਨਾਂ ਤਾਂ ਕੁਛ ਵੀ ਨਹੀਂ ਕੰਮ ਹੁੰਦਾ ਘਰੇ, ਬੇਸਿਕ ਨੀਡ ਹੀ ਪਾਣੀ ਹੈਗਾ। ਅਤੇ ਇੱਧਰਲੀ ਸੈਲਫ ਵੀ ਰਹਿ ਗਈ ਸੀ ਸਾਫ਼ ਕਰਨ ਵਾਲੀ, ਬਾਹਰਲੀ ਤਾਂ ਮੈਂ ਕਰਤੀ ਸੀਗੀ। ਇਹ ਰਸੋਈ ਤਾਂ ਨਿੱਤ ਦੀ ਸਫਾਈ ਭਾਲਦੀ, ਇੰਨੀ ਜ਼ਿਆਦਾ ਸਫਾਈ ਜੇ ਆਪਾਂ ਥੋੜ੍ਹਾ ਜਿਹਾ ਵੀ ਅਣਗੌ ਅਣਗਹਿਲੀ ਕਰ ਦਿੰਦੇ ਹੈਗੇ ਤਾਂ ਤਾਂ ਬੇਕਾਰ ਹੋ ਜਾਂਦੀ ਹੈਗੀ। ਕੁਛ ਕੁ ਚੌਲ ਜਿਹੇ ਸੀਗੇ, ਮੈਂ ਹੱਥ 'ਚ ਹੀ ਪਾ ਲਏ। ਫਿਰ ਕਈ ਵਾਰੀ ਕੀ ਹੁੰਦਾ, ਜਦੋਂ ਆਪਾਂ ਇੱਦਾਂ ਹੀ ਸੈਲਫ ਸਾਫ਼ ਕਰਦੇ ਹੋਏ ਸਮਾਨ ਹੈਗਾ ਜਿਹੜਾ ਥੱਲੇ ਸਿੱਟ ਦਈਏ, ਉਹ ਪੈਰਾਂ ਥੱਲੇ ਆਉਂਦਾ, ਨਾਲੇ ਕਿਚਨ ਦੀ ਜਿਹੜੀ ਸਫਾਈ ਹੈਗੀ ਫਰਸ਼ ਵਗੈਰਾ ਖਰਾਬ ਹੁੰਦਾ, ਨਾਲੇ ਬੱਚਿਆਂ ਵਾਲੇ ਘਰਾਂ ਦੇ ਵਿੱਚ ਤਾਂ ਸਫਾਈ ਦਾ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਗਾ। ਪਿਛਲੇ ਦਿਨਾਂ ਦੇ ਵਿੱਚ ਨਾ ਅਸੀਂ ਵਲੋਗ ਨਹੀਂ ਬਣਾ ਰਹੇ ਸੀ, ਅਸੀਂ ਸੋਚਦੇ ਸੀ ਵੀ ਚੱਲ ਛੱਡ ਪਰਾਂ ਹੈ ਨਾ। ਤਾਂ ਮੈਂ ਸੋਚਿਆ ਵੀ ਆਪਾਂ ਵਿਹਲੇ ਵੀ ਘਰੇ ਰਹਿੰਦੇ ਹਾਂ ਹੈ ਨਾ, YouTube family ਬਣੀ ਹੋਈ ਆ, ਸਾਰੇ ਸਾਨੂੰ ਇੰਨਾ ਜ਼ਿਆਦਾ ਸਪੋਰਟ ਕਰਦੇ ਨੇਗੇ, ਤਾਂ ਸਾਡਾ ਵੀ ਫਰਜ਼ ਬਣਦਾ ਕਿ ਉਸ ਨੂੰ ਕੰਟੀਨਿਊ ਰੱਖੀਏ।
ਸੋ ਜੀ, ਇਹ ਸੀ ਸਾਡਾ ਅੱਜ ਦਾ ਨਿੱਕਾ ਜਿਹਾ ਵਲੌਗ। ਕਿਹੋ ਜਿਹਾ ਲੱਗਿਆ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਆਪਣੇ ਸੁਝਾਅ ਵੀ ਦੇ ਕੇ ਜਾਣੇ ਨੇ। ਕੋਈ ਕਮੀ ਲੱਗੀ ਹੋਵੇ ਵਲੌਗ ਦੇ ਵਿੱਚ, ਉਹ ਵੀ ਜ਼ਰੂਰ ਦੱਸਿਓ, ਕਿਉਂਕਿ ਕੋਈ ਵੀ ਬੰਦਾ ਸੰਪੂਰਨ ਤਾਂ ਹੁੰਦਾ ਹੀ ਨਹੀਂ ਹੈਗਾ। ਜੇ ਆਪਾਂ ਇੱਕ ਦੂਜੇ ਨੂੰ ਦੱਸਦੇ ਰਹਿੰਦੇ ਹੈਗੇ, ਫਿਰ ਹੀ ਚੀਜ਼ਾਂ ਦਾ ਨਵੀਆਂ ਦਾ ਸਾਨੂੰ ਪਤਾ ਲੱਗਦਾ ਗਾ। ਚਲੋ ਜੀ, ਮੈਂ ਹੁਣ ਕੱਦੂ ਦੀ ਸਬਜ਼ੀ ਫਾਈਨਲ ਬਣਾ ਲੈਂਦੀ ਹੈਗੀ। ਸੋ ਇਸ ਦੇ ਨਾਲ ਹੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਵੀ ਸਾਡੀ ਵੀਡੀਓ ਦੇਖੀ, ਸ਼ੇਅਰ ਕੀਤੀ ਔਰ ਸਬਸਕ੍ਰਾਈਬ ਕੀਤਾ ਚੈਨਲ ਨੂੰ। ਇੱਕ ਵਾਰੀ ਫੇਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸ਼ੁਕਰੀਆ।